ਗਲੀ ਜੰਜੀਰੀਆਂ ਇੱਕ ਤੁਰੀ ਚੜ੍ਹੈ ਵਿਸਿਆਰ।
ਅਸਰਾ ਕਰਿਆ ਸ਼ਬਦ ਕਰੀ ਪੁਕਾਰ।
ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਸਿਮਰੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ। ਪੌੜੀ ਗਾਣ ਸਤਿ ਜਪ ਹੱਥ ਕੇ ਪਾਰਾਵਾਰ। ਅਸਰਾ ਸਕਤੀ ਸਤ ਰਹਿ ਮਰ। ਇਕ ਨਗਰੀ ਜੰਜੀਰੀਆ ਫਿਰ ਤੁਰੀ ਚੜੈ ਵਿਸਿਆਰ। ਆਕਰਾ ਆਕਰਾ ਕਰਿਆ ਬੁਹਾ ਕੈ ਸਿਉ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸੀ ਕਰਨੀ ਸਾਰ, ਫਿਰ ਤਿਸੀ ਕਰਨੀ ਸਾਰ। ਸਿਮਰ ਸਤਿਨਾਮ ਸ੍ਰੀ ਵਾਹਿਗੁਰੂ ਜੀਓ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਮਹੱਲਾ ਸੰਗਤਾਂ ਨੂੰ ਬੇਨਤੀ ਹੈ ਭਾਈ, ਆਓ ਜੋ ਅੱਜ ਮਾਘ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰਬਾਣੀ ਦੀ ਵਰਖਾ ਹੋ ਰਹੀ ਹੈ, ਪੰਜ ਬਾਣੀਆਂ ਦਾ ਨਿਤਨੇਮ, ਉਪਰੰਤ ਆਸਾ ਦੀ ਵਾਰ ਦੇ ਕੀਰਤਨ ਸ਼ੁਰੂ ਹੋਏ ਹਨ। ਆਓ ਅੱਜ ਜੋ ਮਾਘ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਸੰਗਤ ਨੂੰ ਬੇਨਤੀ ਹੈ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰੋ। ਆਪਾਂ ਅਰਦਾਸਾਂ ਬੇਨਤੀਆਂ ਕਰਨੀਆਂ ਹਨ। ਜੋ ਅੱਗ ਮਾਘੀ ਮੁਕਤਸਰ ਦਾ ਮੇਲਾ, ਜਿੱਥੇ ਬਾਜਾਂ ਵਾਲੇ ਪ੍ਰੀਤਮ ਨੇ ਚਾਲੀ ਸਿੰਘਾਂ ਨੇ ਜੋ ਬਦਾਵਾ ਲਿਖਿਆ ਸੀ, ਅੱਜ ਉਹ ਬਦਾਵਾ ਪਾੜਿਆ, ਉਹ ਧਰਤੀ ਨੂੰ ਵਰ ਦਿੱਤਾ, ਸਤਿਗੁਰੂ ਮਹਾਰਾਜ ਨੇ ਭਾਗ ਲਾਏ। ਆਓ ਸੰਗਤ ਨੂੰ ਬੇਨਤੀ ਹੈ, ਜਿਹੜੀ ਸੰਗਤ ਅਜੇ ਤੱਕ ਨਹੀਂ ਪਹੁੰਚੀ,
ਵਾਹਿਗੁਰੂ।
ਬੇਨਤੀ ਹੈ ਭਾਈ ਪਹੁੰਚਣ ਦੀ ਕਿਰਪਾਲਤਾ ਕਰੋ, ਅਰਦਾਸਾਂ ਦੇ ਵਿੱਚ ਸ਼ਾਮਲ ਹੋਵੋ, ਬਾਰਾਂ ਮਾਹ ਦੇ ਪਾਠ ਹੋਣਗੇ। ਸੰਗਤ ਨੂੰ ਬੇਨਤੀ ਹੈ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ ਭਗਤ ਜਨਾਂ ਕਾ ਰਾਖਾ ਹਰਿ ਆਪ ਮੈਂ, ਕਿਆ ਪਾਪੀ ਕਰੀਐ। ਗੁਮਾਨ ਕਰੇ ਮੂੜ ਗੁਮਾਨੀਆਂ ਵਿੱਚ ਖਾਧੀ ਮਰੀਐ। ਆਏ ਲੱਗੇ ਨੀ ਦੇਹ ਥੋਰੜੇ, ਜਿਉ ਪੱਕਾ ਖੇਤ ਲੁਣੀਐ। ਜਿਹੇ ਕਰਮ ਕਮਾਵਦੇ ਤੇਵੇ ਹੋ ਬਣੀਐ। ਜਨ ਨਾਨਕ ਕਾ ਖਸਮ ਵੱਡਾ ਆਪ ਹੈ। ਜਨ ਨਾਨਕ ਕਾ ਖਸਮ ਵੱਡਾ ਆਪ ਹੈ, ਸਭਨਾ ਦਾ ਧਣੀਐ। ਹਸਤ ਖੇਲਤ ਤੇਰੇ ਦੇਹੁ ਆਇਆ, ਹਸਤ ਖੇਲਤ ਤੇਰੇ ਦੇਹੁ ਆਇਆ।
ਹਸਤ ਖਿਲਤ ਤੇਰੇ ਦੇਹੁ ਆਇਆ, ਹਸਤ ਖਿਲਤ ਤੇਰੇ ਦੇਹੁ ਆਇਆ।
ਭਗਤ ਕਰਤ ਨਾਮਾ ਪਕਰ ਉਠਾਇਆ, ਭਗਤ ਕਰਤ ਨਾਮਾ ਪਕਰ ਉਠਾਇਆ।
ਨਾਮਾ ਉਠਾਇਆ, ਨਾਮਾ ਉਠਾਇਆ, ਨਾਮਾ ਆਇਆ, ਭਗਤ ਨਾਮਾ ਪਕਰ ਉਠਾਇਆ।
ਪਕਰ ਕਰਤ
ਹੀਨੜੀ ਜਾਤ ਮੇਰੀ ਜਾਦਵ ਰਾਇਆ, ਹੀਨੜੀ ਜਾਤ ਮੇਰੀ ਜਾਦਵ ਰਾਇਆ।
ਹੀਨੜੀ ਜਾਤ ਮੇਰੀ ਜਾਦਵ ਰਾਇਆ, ਹੀਨੜੀ ਜਾਤ ਮੇਰੀ ਜਾਦਵ
ਰਾਇਆ।
ਦੀਪੇ ਕੇ ਜਨਮ ਕਾਇ ਕੋ ਆਇਆ, ਦੀਪੇ ਕੋ ਜਨਮ ਕਾਹੇ ਕੋ ਆਇਆ। ਦੀਪੇ ਕੇ ਜਨਮ
ਕਾਹੇ
ਕੋ ਆਇਆ,
ਦੀਪੇ ਕੋ ਜਨਮ
ਕਾਹੇ ਕੋ ਆਇਆ, ਜਨਮ ਕਾਹੇ ਕੋ ਆਇਆ,
ਜਨਮ
ਕਾਹੇ ਕੋ ਆਇਆ।
ਲੈ ਕਮਲੀ ਚੱਲਿਓ ਪਲਟਾਏ, ਲੈ ਕਮਲੀ ਚੱਲਿਓ ਪਲਟਾਏ।
ਲੈ ਕਮਲੀ
ਚੱਲਿਓ ਪਲਟਾਏ,
ਲੈ ਕਮਲੀ
ਚੱਲਿਓ ਪਲਟਾਏ।
ਦੇਹੁਰੈ ਪਾਸੈ ਬੈਠਾ ਜਾਏ, ਦੇਹੁਰੈ ਪਾਸੈ ਬੈਠਾ ਜਾਏ।
ਤੇਰੇ ਪਾਸੈ ਬੈਠਾ ਜਾਏ, ਤੇਰੇ ਪਾਸੈ ਬੈਠਾ ਜਾਏ।
ਜਿਉ ਜਿਉ ਨਾਮਾ ਹਰ ਗੁਣ ਉਚਰੈ, ਜਿਉ ਜਿਉ ਨਾਮਾ ਹਰ ਗੁਣ ਉਚਰੈ।
ਨਾਮ ਹਰ ਗੁਣ ਨਾਮ
ਭਗਤ ਜਨਾ ਕੋ ਦੇਹੁਰਾ ਫੇਰੈ, ਭਗਤ ਜਨਾ ਕੋ ਦੇਹੁਰਾ ਫੇਰੈ।
ਭਗਤ ਜਨਾ ਕੋ ਦੇਹੁਰਾ ਫੇਰੈ, ਭਗਤ ਜਨਾ ਕੋ ਦੇਹੁਰਾ ਫੇਰੈ।
ਹਸਤ ਖੇਲਤ ਤੇਰੇ ਦੇਹੁਰੇ ਆਇਆ, ਹਸਤ ਖੇਲਤ ਤੇਰੇ ਦੇਹੁਰੇ ਆਇਆ।
ਹਸਤ ਖੇਲਤ ਤੇਰੇ ਦੇਹੁਰੇ ਆਇਆ, ਹਸਤ ਖੇਲਤ ਤੇਰੇ ਦੇਹੁਰੇ ਆਇਆ।
ਭਗਤ ਕਰਤ ਨਾਮਾ ਪਕਰ ਉਠਾਇਆ, ਭਗਤ ਕਰਤ ਨਾਮਾ ਪਕਰ ਉਠਾਇਆ।
ਭਗਤ ਕਰਤ ਨਾਮਾ ਪਕਰ ਉਠਾਇਆ, ਭਗਤ ਕਰਤ ਨਾਮਾ ਪਕਰ ਉਠਾਇਆ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ।
ਹਰ ਮਾਰਿਆ, ਪ੍ਰਹਿਲਾਦ ਤਰਾਇਆ, ਪ੍ਰਹਿਲਾਦ ਤਰਾਇਆ।
ਹੰਕਾਰੀਆਂ ਨਿੰਦੁਕਾ ਬਿਛੁੜੇ, ਨਾਮ ਦਿਓ ਮੁਖ ਲਾਇਆ, ਦਿਓ ਮੁਖ ਲਾਇਆ।
ਜਨ ਨਾਨਕ ਐਸਾ ਹਰ ਸੇਵਿਆ, ਅਸ ਲਏ ਛਡਾਇਆ, ਅਸ ਲਏ ਛਡਾਇਆ।
ਸਤਿ ਕਰਤਾਰ ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਿਉਣੋ ਆਪੇ ਪੂਰਨ ਦੇ, ਕਿਨੀ ਦੁੱਧ
ਇਕਨੀ ਤੁਧ ਸਮਾਈਐ।
ਚੁੱਲ੍ਹੇ ਰਹਿਣ ਚੜੇ।
ਇਕ ਨਿਹਾਲੀ ਪੈ ਦਵਰ, ਇਕ ਉੱਪਰ ਰਹਿਣ ਖੜੇ।
ਜਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ।
ਤਿਨਾ ਸਵਾਰੇ ਆਪੇ ਸਾਜੇ ਕਰੇ ਆਪ, ਜਾਇ ਪੇ ਰਖੇ ਆਪ।
ਤਿਸ ਵਿੱਚ ਜੰਤ ਉਪਾਏ ਕੈ ਦੇਖੈ ਥਾਪੋ ਥਾਪ।
ਤਿਸ ਵਿੱਚ ਜੰਤ ਤੂੰ ਕਿਸਨੋ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ ਵੱਡੇ ਕੀਆ ਵਡਿਆਈਆਂ,
ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨ ਜਾਏ।
ਸੋ ਕਰਤਾ ਕਾਦਰ ਕਰੀਮ, ਦੇ ਜੀਆ ਰਿਜਕ ਸੰਭਾਏ।
ਸਾਈ ਕਾਰ ਕਮਾਵਣੀ ਧੂਰ ਛੁਟੀ ਤਿਨੈ ਪਾਏ।
ਸਾਈ ਕਰ ਨਾਨਕ ਏਕੀ ਵਾਰੀ, ਉਰ ਦੂਜੀ ਨਾਹੀ ਜਾਏ।
ਜੋ ਕਰੇ ਜਿਤ ਸੈ ਰਜਾਏ, ਜੋ ਕਰੇ ਜਿਤ ਸੈ ਰਜਾਏ।
ਕਰੇ
ਸੁਤ ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨ ਜਾਏ, ਸੋ ਕਰਤਾ ਕਾਦਰ ਕਰੀਮ ਜੇ ਜੀਆ ਰਿਜ਼ਕ ਸੰਭਾਏ। ਸਾਈ ਕਾਰ ਕਮਾਵਨੀ ਤੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ ਔਰ ਦੂਜੀ ਨਾਹੀ ਜਾਏ, ਜੋ ਕਰੈ ਤਿਸੈ ਰਜਾਏ, ਜੋ ਕਰੈ ਤਿਸੈ ਰਜਾਏ। ਸੋ ਸਭ ਜਪੋ ਸਤਿਨਾਮ ਸ੍ਰੀ ਵਾਹਿਗੁਰੂ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ,
ਮਾਘ ਮਜਨ ਸੰਗ ਸਾਧੂਆ, ਮਾਘ ਮਜਨ ਸੰਗ ਸਾਧੂਆ,
ਸਾਧੂਆਂ
ਮਗਨ ਮਗ ਸਾਧੂਆਂ,
ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਮਾਘ ਮਜਨ ਸਾਧੂਆਂ, ਮਾਘ ਮਜਨ ਮਗ ਸਾਧੂਆਂ,
ਮਜਨ ਸੰਗ, ਮਜਨ ਸੰਗ ਸਾਧੂ।
ਮਾਘ ਸਾਧੂਆਂ।
ਤੂੜੀ ਕਰ ਇਸਨਾਨ, ਤੂੜੀ ਕਰ ਇਸ਼ਨਾਨ,
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ, ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਓ ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ।
ਓ ਹਰ ਕਾ ਨਾਮ ਧਿਆਏ ਸੁਣ, ਹਰ ਕਾ ਨਾਮ ਧਿਆਏ ਸੁਣ।
ਹਰ ਕਾਨਾ
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ।
ਸਭਨਾ ਨੂੰ ਕਰ ਦਾਨ, ਸਭਨਾ ਨੂੰ ਕਰ ਦਾਨ।
ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ।
ਓ ਮਾਘ ਮਜਨ ਸੰਗ ਸਾਧੂਆਂ, ਮਾਘ ਮਜਨ ਸੰਗ ਸਾਧੂਆਂ, ਸੰਗ ਸਾਧੂਆਂ।
ਸਾਧੂਆ, ਮਾਘ ਮਜਣ ਸੰਗ ਸਾਧੂਆ।
ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਓ ਧੂੜੀ ਕਰ ਇਸ਼ਨਾਨ, ਧੂੜੀ ਕਰ ਇਸ਼ਨਾਨ।
ਤੂੜੀ ਧਰੀ ਤੂੜੀ ਧਰੀ ਤੂੜੀ ਧਰੀ ਇਸਨਾ, ਤੂੜੀ ਧਰੀ ਇਸਨਾ।
ਹਾਂਜੀ, ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਆਓ ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕਰਮਾਂ ਵਾਲਿਓ, ਭਾਗਾਂ ਵਾਲਿਓ, ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰੂ ਦੇ ਚਰਨਾਂ ਦਾ ਆਨੰਦ ਲੈ ਰਹੇ ਹੋ। ਆਓ ਸਤਿਗੁਰੂ ਮਹਾਰਾਜ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਜਾਗਰਤ ਦੀ ਦਾਤ ਗੁਰਸਿੱਖਾਂ ਨੂੰ, ਸੰਗਤਾਂ ਨੂੰ ਬਖਸ਼ ਕੀਤੀ ਹੈ। ਆਓ ਭਾਈ, ਅੰਮ੍ਰਿਤ ਵੇਲੇ ਤੋਂ ਲੈ ਕੇ ਗੁਰਬਾਣੀ ਦੀ ਵਰਖਾ ਹੋ ਰਹੀ ਹੈ। ਪੰਜ ਬਾਣੀਆਂ ਦਾ ਨਿਤਨੇਮ ਸੰਪੂਰਨ ਹੋਇਆ, ਪਰੰਤੂ ਹਰ ਮਹੀਨੇ ਸੰਗਰਾਂਦ ਦੇ ਦਿਹਾੜੇ ਨੂੰ ਗੁਰਸਿੱਖਾਂ ਵੱਲੋਂ ਰਲ ਮਿਲ ਕੇ, ਸੰਗਤਾਂ ਵੱਲੋਂ ਰਲ ਮਿਲ ਕੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਜਾਂਦਾ ਹੈ।
ਆਸਾ ਦੀ ਵਾਰ ਦੇ ਕੀਰਤਨ ਦੀ ਸੰਪੂਰਨਤਾ ਹੋਈ ਹੈ। ਆਓ ਕੁਝ ਸਮਾਂ ਜੋ ਅੱਜ ਦਾ ਮਹੀਨਾ ਚੜ੍ਹਿਆ, ਮਾਘ ਦਾ ਮਹੀਨਾ ਜੋ ਅੱਜ ਮਹੀਨੇ ਦੀ ਸ਼ੁਰੂਆਤ ਹੋਈ ਹੈ। ਬਾਰਾਂ ਮਾਹ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਮਹੀਨੇ ਬਾਰੇ ਕੀ ਸਮਝਾਉਣਾ ਕੀਤਾ। ਸੰਗਤ ਨੂੰ ਬੇਨਤੀ ਹੈ, ਆਓ ਭਾਈ ਜਿਹੜੀਆਂ ਸੰਗਤਾਂ ਅਜੇ ਤੱਕ ਨਹੀਂ ਪਹੁੰਚੀਆਂ ਉਹ ਗੁਰੂ ਦੇ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਆਪਾਂ ਅਰਦਾਸਾਂ ਬੇਨਤੀਆਂ ਕਰੀਏ ਭਾਈ। ਆਓ ਜਿਤਨੇ ਵੀ ਬੈਠੇ ਹੋ ਰਸਨਾ ਨੂੰ ਪਵਿੱਤਰ ਕਰੋ, ਗੁਰ ਫਤਿਹ ਵਿੱਚ ਸਾਂਝ ਪਾਵੋ, ਗੱਜ ਵੱਜ ਕੇ ਫਤਿਹ ਬੁਲਾਵੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੋ ਬਾਰਾਂ ਮਾਹ ਦੇ ਵਿੱਚ ਸਾਨੂੰ ਇਹ ਮਹੀਨੇ ਦੇ ਵਿੱਚ ਕੀ ਸਮਝਾਉਣਾ ਕਰਦੇ ਹਨ, ਪਿਆਰ ਦੇ ਨਾਲ ਸਰਵਣ ਕਰੋ। ਸਤਿਗੁਰ ਮਹਾਰਾਜ ਮਾਘ ਦਾ ਜੋ ਮਹੀਨਾ ਚੜ੍ਹਿਆ ਇਹਦੇ ਵਿੱਚ ਸਾਨੂੰ ਕੀ ਉਪਦੇਸ਼ ਦਿੰਦੇ ਨੇ, ਪਿਆਰ ਦੇ ਨਾਲ ਸਰਵਣ ਕਰੋ ਜੀ।
ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਹਿੰਦੇ ਮਾਘ ਵਿੱਚ ਮਾਘੀ ਵਾਲੇ ਦਿਨ ਲੋਕ ਪ੍ਰਜਾਗ ਆਦਿ ਤੀਰਥਾਂ ਤੇ ਇਸ਼ਨਾਨ ਕਰਨਾ ਬੜਾ ਪੁੰਨ ਸਮਝਦੇ ਹਨ। ਬੜੇ ਆ ਮਾਘ ਦੇ ਮਹੀਨੇ ਦੇ ਵਿੱਚ ਬੜੇ ਕੋਈ ਜਲ ਧਾਰਾ ਕਰਦਾ, ਬੜੇ ਤੀਰਥਾਂ ਤੇ ਜਾ ਕੇ ਇਸ਼ਨਾਨ ਪਾਣੀ ਕਰਦਾ, ਬੜੇ ਯਤਨ ਕਰਦੇ ਨੇ ਮਾਘ ਦੇ ਮਹੀਨੇ ਵਿੱਚ। ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੂੰ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਇਹੀ ਤੀਰਥਾਂ ਦਾ ਇਸ਼ਨਾਨ ਹੈ ਜਿਹੜਾ ਗੁਰਸਿੱਖਾਂ ਦੀ ਸੰਗਤ ਵਿੱਚ ਬੈਠਦਾ ਹੈ, ਸਤ ਸੰਗਤ ਵਿੱਚ ਬੈਠਦਾ ਹੈ। ਕਹਿੰਦੇ ਇਹੀ ਹੈ ਤੀਰਥਾਂ ਦਾ ਇਸ਼ਨਾਨ, ਉਹਨਾਂ ਦੇ ਚਰਨਾਂ ਦੀ ਧੂੜ ਵਿੱਚ ਇਸ਼ਨਾਨ ਕਰਿਆ ਕਰ। ਸਤ ਸੰਗਤ ਹੋ ਰਹੀ ਹੈ, ਗੁਰੂ ਦੇ ਚਰਨਾਂ ਵਿੱਚ ਬੈਠ ਕੇ ਇਹ ਵੀ ਇੱਕ ਇਸ਼ਨਾਨ ਹੈ, ਬੈਠ ਕੇ ਆਪਣੇ ਮਨ ਨੂੰ ਟਿਕਾਈ ਬੈਠਾ ਹੈ। ਕਹਿੰਦੇ ਇਹ ਵੀ ਇੱਕ ਇਸ਼ਨਾਨ ਹੈ, ਸੰਗਤ ਵਿੱਚ ਬੈਠ ਕੇ ਸੰਗਤਾਂ ਦੇ ਚਰਨਾਂ ਦੀ ਧੂੜੀ ਚੁੱਕਣੀ, ਗੁਰੂ ਦੇ ਚਰਨਾਂ ਵਿੱਚ ਬੈਠ ਕੇ ਸਤ ਸੰਗਤ ਕਰਨੀ, ਇਹ ਵੀ ਇੱਕ ਬਹੁਤ ਵੱਡਾ ਇਸ਼ਨਾਨ ਤੀਰਥ ਹੈ।
ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ।
ਮਹਾਰਾਜ ਕਹਿੰਦੇ ਨਿਰਮਤਾ ਭਾਵ ਨਾਲ ਗੁਰਮੁਖਾਂ ਦੀ ਸੰਗਤ ਕਰ, ਉੱਥੇ ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦੀ ਸਿਫਤ ਸਲਾਹ ਸੁਣ, ਹੋਰ ਸਭਨਾਂ ਨੂੰ ਇਹ ਨਾਮ ਦੀ ਦਾਤ ਵੰਡ ਨਿਰਮਤਾ ਭਾਵ ਦੇ ਨਾਲ। ਸਤ ਸੰਗਤ ਹੁੰਦੀ ਹੈ ਨਾ, ਜਿੱਥੇ ਗੁਰਮੁਖਾਂ ਦੀ ਸੰਗਤ ਹੋ ਰਹੀ ਹੈ, ਉੱਥੇ ਬੈਠ ਕੇ ਪਿਆਰ ਦੇ ਨਾਲ ਪਰਮਾਤਮਾ ਦਾ ਨਾਮ ਜਪ। ਸੰਗਤ ਵਿੱਚ ਬੈਠ ਕੇ ਨੀਵਾਂ ਹੋ ਕੇ ਭਾਵਨਾ ਦੇ ਨਾਲ ਪਰਮਾਤਮਾ ਦਾ ਨਾਮ ਜਪ ਤੇ ਪਰਮਾਤਮਾ ਦੀ ਸਿਫਤ ਸਲਾਹ ਸੁਣ। ਫਿਰ ਮਹਾਰਾਜ ਕਹਿੰਦੇ ਹੋਰ ਸਭਨਾਂ ਨੂੰ ਇਹ ਨਾਮ ਦੀ ਦਾਤ ਵੰਡ।
ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨਾ।
ਮਹਾਰਾਜ ਕਹਿੰਦੇ ਜਨਮ ਕਰਮ ਮਲ ਉਤਰੈ।